ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਵੀਡੀਓ ਨੂੰ ਸ਼ੇਅਰ ਕਰੋ। ਤੁਸੀਂ ਸਾਨੂੰ ਫੋਨ ਨਾ ਕਰੋ, ਵਟਸਐਪ ਨੰਬਰ ਤੇ ਪੂਰਾ ਬਾਇਓਡਾਟਾ ਸੈਂਡ ਕਰੋ। ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ।
ਨਾਮ ਸਿੰਘ, ਲੜਕਾ ਕੈਨੇਡਾ ਪੀਆਰ, ਜਨਮ ਤਰੀਕ ਉੱਨੀ ਸੌ ਚੁਰਾਨਵੇਂ, ਹਾਈਟ ਛੇ ਫੁੱਟ ਇੱਕ ਇੰਚ, ਪੜ੍ਹਾਈ ਜੀਐਨਐਮ ਨਰਸਿੰਗ, ਕੰਮ ਆਰਐਨ ਰਜਿਸਟਰਡ ਨਰਸ ਕੈਨੇਡਾ, ਜ਼ਮੀਨ ਬਾਰਾਂ ਏਕੜ, ਕਾਸਟ ਜੱਟ ਸਿੱਖ, ਏਰੀਆ ਫਾਜ਼ਿਲਕਾ। ਪਰਿਵਾਰ ਮੈਂਬਰ ਪਿਤਾ, ਮਾਤਾ, ਇੱਕ ਭਰਾ ਮੈਰਿਡ, ਸਰਕਾਰੀ ਨੌਕਰੀ ਕਰਦਾ, ਦੋ ਭੈਣਾਂ ਮੈਰਿਡ, ਇੱਕ ਕੈਨੇਡਾ ਪੀਆਰ। ਲੜਕਾ ਹੁਣ ਪੰਜਾਬ ਆਇਆ ਹੋਇਆ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ, ਸੋਹਣੀ ਸੁਨੱਖੀ ਤੇ ਲੜਕੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਹੋਵੇ, ਲੜਕੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਜੱਟ ਸਿੱਖ ਪਰਿਵਾਰ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਤੇਰਾਂ ਪਝੱਤਰ ਛੇ ਸੌ ਪਝੱਤਰ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਔਰ ਜਨਮ ਤਰੀਕ ਅਠਾਈ ਪੰਜ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਏਰੀਆ ਹੁਸ਼ਿਆਰਪੁਰ, ਪੜ੍ਹਾਈ ਗ੍ਰੈਜੂਏਟ, ਪੀਜੀਡੀਸੀਏ, ਐਨਟੀਟੀ, ਹੋਣੀ ਪੀਟੀਟੀ ਕਰਦੇ ਨੇ, ਕੰਮ school teacher, online work Australia company। ਪਰਿਵਾਰ ਮੈਂਬਰ ਦੋ ਭੈਣਾਂ, ਇੱਕ ਭਰਾ ਕੈਨੇਡਾ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੇ ਲਿਖੇ ਸਰਦਾਰ ਲੜਕੇ ਦੀ ਲੋੜ ਹੈ। ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੋਂ ਲੜਕਾ ਹੋਵੇ। ਏਰੀਆ ਜਲੰਧਰ, ਹੁਸ਼ਿਆਰਪੁਰ ਨੇੜੇ ਦੇ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ ਉਨਾਨਵੇਂ ਛੇ ਬਿਆਸੀ ਬਹੱਤਰ ਛੇ ਇਕਿਆਸੀ, ਉਨਾਨਵੇਂ ਛੇ ਸੌ ਬਿਆਸੀ ਬਹੱਤਰ ਛੇ ਸੌ ਇਕਿਆਸੀ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ।
ਨਾਮ ਪ੍ਰਿੰਸ ਵਰਮਾ ਮੰਗਲੇਕ, ਜਨਮ ਤਰੀਕ ਤਿੰਨ ਗਿਆਰਾਂ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਦਸ ਇੰਚ, ਕਾਸਟ ਵਰਮਾ ਗੋਲਡ, ਏਰੀਆ ਲੁਧਿਆਣਾ, ਪੜ੍ਹਾਈ ਬੀਏ ਆਈਲੈਟਸ ਛੇ ਬੈਂਡ, ਕੰਮ signage, signboard, public sign, glow sign, video wall manufacture, country travel Switzerland, Netherland, Poland, ਪੁਰਤਗਾਲ, ਫਰਾਂਸ, ਦੁਬਈ, ਰੂਸ। ਲੜਕਾ ਸ਼ਾਕਾਹਾਰੀ, ਨਾਨ ਡਰਿੰਕਿੰਗ, ਰਿਹਾਇਸ਼ ਆਪਣਾ ਘਰ। ਪਰਿਵਾਰ ਮੈਂਬਰ ਪਿਤਾ, ਮਾਤਾ, ਇੱਕ ਭੈਣ, ਇੱਕ ਭਰਾ। ਕੋਈ ਮੰਗ ਨਹੀਂ, ਸਾਦਾ ਵਿਆਹ। ਮੰਗ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਤੇ ਘਰੇਲੂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਇਕਿਆਸੀ ਚਾਰ ਸੌ ਛਿਆਹਠ ਤੇਤੀ ਨੌਂ ਸੌ ਉਨਾਨਵੇਂ, ਦੂਜਾ ਮੋਬਾਈਲ ਨੰਬਰ ਬਾਹਠ ਅੱਠ ਸੌ ਛੇ ਤਿਰਾਨਵੇਂ ਤਿੰਨ ਸੌ ਨੜਿਨਵੇਂ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ।
ਨਾਮ ਦਿਨੇਸ਼ ਕੁਮਾਰ ਮੰਗਲੀਕ, ਜਨਮ ਤਰੀਕ ਬਾਰਾਂ ਗਿਆਰਾਂ ਉੱਨੀ ਸੌ ਸਤਾਨਵੇਂ, ਕਾਸਟ ਜਨਰਲ, ਧਰਮ ਬਾਹਮਣ ਪੰਜਾਬੀ, ਏਰੀਆ ਰੋਪੜ, ਪੜ੍ਹਾਈ ਗ੍ਰੈਜੂਏਸ਼ਨ ਬੀਐਸਸੀ ਬਾਇਓਟੈਕਨੋਲੋਜੀ, ਕੰਮ ਕੁਆਲਿਟੀ ਕੰਟਰੋਲ ਅਫਸਰ, ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭਰਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਬਿਆਸੀ ਅੱਠ ਸੌ ਅੱਸੀ ਤੀਹ ਛੇ ਸੌ ਬਵੰਜਾ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਸਿੰਘ, ਜਨਮ ਤਰੀਕ ਸੱਤ ਪੰਜ ਉੱਨੀ ਸੌ ਚੁਰਾਨਵੇਂ, ਕਾਸਟ ਜੱਟ ਸਿੱਖ, ਜ਼ਿਲ੍ਹਾ ਬਠਿੰਡਾ, ਪੜ੍ਹਾਈ M A English, M A Phil English, B Ed English, U G C NET qualified, P S TET two qualified, C TET qualified, Haryana ਰਾਜ ਟੈਟ ਕੁਆਲੀਫਾਈਡ, ਕੰਮ ਸਰਕਾਰੀ ਕਾਲਜ 'ਚ ਪ੍ਰੋਫੈਸਰ, ਤਨਖਾਹ ਪੰਜਾਹ ਹਜ਼ਾਰ ਪ੍ਰਤੀ ਮਹੀਨਾ, ਜ਼ਮੀਨ ਸਾਢੇ ਚਾਰ ਏਕੜ, ਪਿਤਾ ਗੌਰਮੈਂਟ ਜੌਬ ਤੋਂ ਰਿਟਾਇਰਮੈਂਟ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਬਾਹਠ ਅੱਠ ਸੌ ਛੱਤੀ ਬਿਆਲੀ ਤਿੰਨ ਸੌ ਪੰਦਰਾਂ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸਿੰਘ, ਜਨਮ ਤਰੀਕ ਛੱਬੀ ਸੱਤ ਉੱਨੀ ਸੌ ਸਤਾਨਵੇਂ, ਹਾਈਟ ਛੇ ਫੁੱਟ, ਪੜ੍ਹਾਈ ਬੀਏ, ਕੰਮ ਬਜਾਜ ਫਾਈਨੈਂਸ ਕੰਪਨੀ, ਕਾਸਟ ਖੱਤਰੀ, ਏਰੀਆ ਰੋਪੜ, ਪਰਿਵਾਰ ਮੈਂਬਰ ਪਿਤਾ ਦਾ ਆਪਣਾ ਬਿਜ਼ਨਸ, ਮਾਤਾ ਹਾਊਸ ਵਾਈਫ, ਇੱਕ ਭਰਾ ਮੈਰਿਡ ਇੰਗਲੈਂਡ। ਮੰਗ ਪੰਜਾਬ ਤੋਂ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੀ ਹਾਈਟ ਪੰਜ ਫੁੱਟ ਸੱਤ ਇੰਚ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਨੜਿਨਵੇਂ ਇੱਕ ਪੰਤਾਲੀ ਉੱਨੀ ਇੱਕ ਸੌ ਸੈਂਤੀ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਸਿੰਘ, ਜਨਮ ਤਰੀਕ ਉੱਨੀ ਸੌ ਛਿਆਨਵੇਂ, ਹਾਈਟ ਛੇ ਫੁੱਟ, ਪੜ੍ਹਾਈ ਮਕੈਨੀਕਲ ਇੰਜੀਨੀਅਰ ਤੇ ਹੋਟਲ ਮੈਨੇਜਮੈਂਟ ਡਿਪਲੋਮਾ, ਕੰਮ ਸਵਿਟਜ਼ਰਲੈਂਡ ਏਅਰਲਾਈਨ ਜੌਬ ਤੇ ਆਪਣਾ ਬਿਜ਼ਨਸ, ਇਕੱਲਾ ਲੜਕਾ, ਕਾਸਟ ਰਾਮਗੜ੍ਹੀਏ, ਏਰੀਆ ਹੁਸ਼ਿਆਰਪੁਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਦੀ ਹਾਈਟ ਪੰਜ ਫੁੱਟ ਚਾਰ ਇੰਚ ਹੋਵੇ, ਘਰੇਲੂ ਲੜਕੀ ਦੀ ਲੋੜ ਹੈ। ਕਾਸਟ ਜੱਟ ਸਿੱਖ, ਖੱਤਰੀ, ਸੈਣੀ, ਰਾਮਗੜ੍ਹੀਏ, ਸੁਨਿਆਰਿਆਂ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ ਅਠੱਤਰ ਅੱਠ ਸੌ ਇਕਾਨਵੇਂ ਜ਼ੀਰੋ ਅਠਤਾਲੀ ਬਾਰਾਂ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਸੋਹਣਾ ਸੁਨੱਖਾ ਲੜਕਾ ਯੂ ਐਸ ਏ ਬੋਰਨ, ਉਮਰ ਪੈਂਤੀ ਸਾਲ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਕੰਮ ਆਪਣਾ ਬਿਜ਼ਨਸ, ਵਧੀਆ ਜੌਬ। ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭੈਣ ਯੂ ਐਸ ਏ, ਆਪਣਾ ਘਰ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਲੋੜ ਹੈ। ਲੜਕੀ ਯੂ ਐਸ ਏ ਬੋਰਨ ਜਾਂ ਯੂ ਐਸ ਏ ਲੰਬੇ ਸਮੇਂ ਤੋਂ ਰਹਿੰਦੇ ਹੋਣ, ਉਹਨਾਂ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ, ਵਟਸਐਪ ਨੰਬਰ ਪਲੱਸ ਇੱਕ ਪੰਜ ਸੌ ਉਣਾਹਠ ਨੌ ਸੌ ਤੀਹ ਸਤਵੰਜਾ ਜ਼ੀਰੋ ਇੱਕ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਲੜਕੀ ਕੈਨੇਡਾ, ਉਮਰ ਬੱਤੀ ਸਾਲ, ਹਾਈਟ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਜ਼ਿਲ੍ਹਾ ਮੋਗਾ, ਪੜ੍ਹਾਈ ਬੀਐਸਸੀ ਨਰਸਿੰਗ। ਲੜਕੀ ਦਾ ਇੱਕ ਸਾਲ ਦਾ ਕੈਨੇਡਾ ਟੂਰਿਸਟ ਵੀਜ਼ਾ ਲੱਗਾ ਹੋਇਆ। ਲੜਕੀ ਹੁਣ ਪੰਜਾਬ। ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਇੱਕ ਭਰਾ ਕੈਨੇਡਾ ਪੀਆਰ, ਮੈਰਿਡ, ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਲੱਗਾ ਹੋਇਆ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ ਕੈਨੇਡਾ ਪੀਆਰ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਇੱਕ ਬਿਆਲੀ ਅਠਵੰਜਾ ਇੱਕ ਸੌ ਉੱਨੀ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਕੈਨੇਡਾ ਪੀਆਰ, ਉਮਰ ਛੱਤੀ ਸਾਲ, ਹਾਈਟ ਪੰਜ ਫੁੱਟ ਦਸ ਇੰਚ, ਏਰੀਆ ਗੁਰਦਾਸਪੁਰ। ਲੜਕੀ ਦਾ ਤਲਾਕ ਹੋਇਆ। ਪਰਿਵਾਰ ਮੈਂਬਰ ਇੱਕ ਵੱਡਾ ਭਰਾ ਕੈਨੇਡਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਲੜਕੀ ਦੀ ਲੋੜ ਹੈ। ਲੜਕੀ ਐਨ ਆਰ ਆਈ ਹੋਵੇ ਜਾਂ ਗੁਰਦਾਸਪੁਰ, ਅੰਮ੍ਰਿਤਸਰ ਨੂੰ ਪਹਿਲ ਹੈ। ਸਾਦਾ ਵਿਆਹ। ਇਹਨਾਂ ਦਾ ਮੋਬਾਈਲ ਨੰਬਰ ਪਲੱਸ ਇੱਕ ਚਾਰ ਸੌ ਤਿੰਨ ਨੌ ਸੌ ਇਕਹੱਤਰ ਸੰਤਾਲੀ ਛੱਬੀ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਨਾਮ ਸਿੰਘ, ਜਨਮ ਤਰੀਕ ਇਕੱਤੀ ਬਾਰਾਂ ਉੱਨੀ ਸੌ ਸਤਾਸੀ, ਹਾਈਟ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਜ਼ਿਲ੍ਹਾ ਬਠਿੰਡਾ, ਜ਼ਮੀਨ ਛੇ ਕਿੱਲੇ, ਕੰਮ ਖੇਤੀਬਾੜੀ। ਲੜਕੇ ਦਾ ਤਲਾਕ ਹੋਇਆ, ਤੇਰਾਂ ਸਾਲ ਦਾ ਬੇਟਾ। ਮੰਗ ਗਰੀਬ ਘਰ ਤੋਂ ਤਲਾਕਸ਼ੁਦਾ ਲੜਕੀ ਦੀ ਲੋੜ ਹੈ। ਜਿਸ ਕੋਲ ਬੇਟੀ ਹੋਵੇ, ਉਹਨਾਂ ਨੂੰ ਪਹਿਲ। ਇਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ ਤਿਹੱਤਰ ਚਾਰ ਸੌ ਪਝੱਤਰ ਬਾਨਵੇਂ ਪੰਜ ਸੌ ਸੈਂਤੀ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਤਿੰਨ ਬਾਰਾਂ ਉੱਨੀ ਸੌ ਛਿਆਸੀ, ਹਾਈਟ ਪੰਜ ਫੁੱਟ ਸੱਤ ਇੰਚ, ਜਨਮ ਟਾਈਮ ਚਾਰ ਪੰਦਰਾਂ, ਪੜ੍ਹਾਈ ਦਸਵੀਂ ਪਾਸ, ਕੰਮ ਪ੍ਰਾਈਵੇਟ ਜੌਬ, ਤਨਖਾਹ ਤੀਹ ਹਜ਼ਾਰ ਪ੍ਰਤੀ ਮਹੀਨਾ। ਪਰਿਵਾਰ ਮੈਂਬਰ ਦੋ ਭਰਾ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ।
ਅਠਾਨਵੇਂ ਅੱਠ ਸੌ ਤਿਰਾਸੀ ਇੱਕੀ ਇੱਕ ਸੌ ਚੁਰਾਸੀ। ਨਾਮ ਸਿੰਘ, ਉਮਰ ਪੰਤਾਲੀ ਸਾਲ, ਅਨਮੈਰਿਡ, ਕਾਸਟ ਅਰਾਈਂ, ਤਹਿਸੀਲ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ, ਪੰਜਾਬ। ਕੰਮ ਆਪਣਾ ਕਾਰੋਬਾਰ, ਆਪਣਾ ਘਰ। ਮੰਗ ਵਧੀਆ ਪਰਿਵਾਰ ਤੋਂ ਔਰਤ ਦੀ ਲੋੜ ਹੈ। ਤਲਾਕ ਵਾਲੇ ਵੀ ਸੰਪਰਕ ਕਰ ਸਕਦੇ ਨੇ। ਇਹਨਾਂ ਨੂੰ ਜਾਤੀ ਬੰਧਨ ਨਹੀਂ। ਇਹਨਾਂ ਦਾ ਮੋਬਾਈਲ ਨੰਬਰ ਬਿਆਸੀ ਅੱਠ ਸੌ ਅੱਸੀ ਬਾਹਠ ਇੱਕ ਸੌ ਅਠੱਤਰ। ਤੁਸੀਂ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਉਮਰ ਅਠੱਤੀ ਸਾਲ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਦਸਵੀਂ ਪਾਸ, ਤਨਖਾਹ ਇੱਕੀ ਹਜ਼ਾਰ ਪ੍ਰਤੀ ਮਹੀਨਾ, ਏਰੀਆ ਜਲਾਲਾਬਾਦ। ਪਰਿਵਾਰ ਮੈਂਬਰ ਮਾਤਾ, ਇੱਕ ਭਰਾ, ਦੋ ਭੈਣਾਂ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਪਚਾਨਵੇਂ ਨੌ ਸੌ ਛੱਬੀ ਚੁਰਾਨਵੇਂ ਨੌ ਸੌ ਅਠਵੰਜਾ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਸਪੇਨ, ਉਮਰ ਇਕਿਆਲੀ ਸਾਲ, ਹਾਈਟ ਪੰਜ ਫੁੱਟ ਨੌ ਇੰਚ, ਪੜ੍ਹਾਈ ਪਲੱਸ ਟੂ, ਕੰਮ ਐਮਾਜ਼ੋਨ। ਲੜਕੇ ਦਾ ਤਲਾਕ ਹੋਇਆ, ਕਾਸਟ ਬਰਮਾ ਸੁਨਿਆਰੇ। ਪਰਿਵਾਰ ਮੈਂਬਰ ਪਿਤਾ ਗੌਰਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ ਹਾਊਸਵਾਈਫ, ਤਿੰਨ ਭੈਣਾਂ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਜ਼ੀਰੋ ਜ਼ੀਰੋ ਚੌਂਤੀ ਪੈਂਹਠ ਛਿਆਲੀ ਉਣਾਹਠ ਚੌਂਤੀ ਸੱਤ। ਤੁਸੀਂ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ ਮਾਰਚ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਪਲੱਸ ਟੂ, ਕਾਸਟ ਜੱਟ ਸਿੱਖ, ਸ਼ਹਿਰ ਬਠਿੰਡਾ। ਲੜਕੀ ਤਲਾਕਸ਼ੁਦਾ, ਅੱਠ ਦਿਨਾਂ ਦੇ ਤਲਾਕ ਹੋ ਗਿਆ। ਮੰਗ ਵਧੀਆ ਘਰ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਜ਼ਮੀਨ ਚਾਰ ਕਿੱਲੇ ਹੋਣ, ਲੜਕੇ ਦੀ ਉਮਰ ਤੀਹ ਤੋਂ ਜ਼ਿਆਦਾ ਨਾ ਹੋਵੇ। ਏਰੀਆ ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਦੇ ਨੇੜੇ ਪਿੰਡਾਂ ਵਾਲੇ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ ਨੜਿਨਵੇਂ ਅੱਠ ਸਤਾਸੀ ਤਰਤਾਲੀ ਪੰਜ ਸੌ ਪਚਾਸੀ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਦੁਬਈ, ਜਨਮ ਤਰੀਕ ਉਨੱਤੀ ਗਿਆਰਾਂ ਉੱਨੀ ਸੌ ਇਕਾਨਵੇਂ, ਹਾਈਟ ਪੰਜ ਫੁੱਟ ਦਸ ਇੰਚ, ਪੜ੍ਹਾਈ ਦਸਵੀਂ ਪਾਸ, ਕਾਸਟ ਰਾਮਗੜ੍ਹੀਏ ਸਿੱਖ, ਏਰੀਆ ਜਲੰਧਰ, ਕੰਮ ਪ੍ਰਾਈਵੇਟ ਜੌਬ ਦੁਬਈ। ਪਰਿਵਾਰ ਮੈਂਬਰ ਤਿੰਨ ਭੈਣਾਂ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਤਲਾਕ ਵਾਲੇ ਬਿਨਾਂ ਬੱਚੇ ਤੋਂ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਇਹਨਾਂ ਦਾ ਮੋਬਾਈਲ ਨੰਬਰ ਸੱਤਰ ਅੱਠ ਸੌ ਚੁਹੱਤਰ ਪਚਵੰਜਾ ਅੱਠ ਸੌ ਨੜਿਨਵੇਂ। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।